ਕਿਸੇ ਨੇ ਬਹੁਤ ਸੋਹਣਾ ਲਿਖਿਆ ਹੈ, ਜਦੋਂ ਅਸੀਂ ਚੰਦਰਮਾ ਨੂੰ ਦੇਖਦੇ ਹਾਂ ਤਾਂ ਕੁਦਰਤ ਦੀ ਸੁੰਦਰਤਾ ਨੂੰ ਦੇਖਦੇ ਹਾਂ, ਜਦੋਂ ਅਸੀਂ ਸੂਰਜ ਨੂੰ ਦੇਖਦੇ ਹਾਂ ਤਾਂ ਪਰਮਾਤਮਾ ਦੇ ਤੇਜ ਨੂੰ ਦੇਖਦੇ ਹਾਂ, ਤੇ ਜਦੋਂ ਅਸੀਂ ਸ਼ੀਸ਼ੇ ਨੂੰ ਦੇਖਦੇ ਹਾਂ ਤਾਂ ਪਰਮਾਤਮਾ ਦੀ ਸਭ ਤੋਂ ਸੁੰਦਰ ਰਚਨਾ ਯਾਨੀ ਕਿ ਆਪਣੇ ਆਪ ਨੂੰ ਦੇਖਦੇ ਹਾਂ। ਆਪਣੇ ਉੱਤੇ ਵਿਸ਼ਵਾਸ ਕਰਨਾ ਸ਼ੁਰੂ ਕਰੋ। ਸਤਿ ਸ਼੍ਰੀ ਅਕਾਲ ਜੀ, ਮੈਂ Deep Rajgarhia ਇੱਕ ਕਹਾਣੀ ਲੈ ਕੇ ਤੁਹਾਡੇ ਲਈ ਫੇਰ ਤੋਂ ਹਾਜ਼ਰ ਹਾਂ। ਸ਼ੁਰੂ ਕਰਦੇ ਹਾਂ। ਪੁਰਾਣੇ ਜ਼ਮਾਨੇ ਦੀ ਗੱਲ ਹੈ, ਇੱਕ ਕਿਸਾਨ ਡੰਡੇ ਉੱਤੇ ਦੋ ਘੜੇ ਲਮਕਾ ਕੇ ਪਾਣੀ ਲੈਣ ਜਾਇਆ ਕਰਦਾ ਸੀ ਤਲਾਬ ਦੇ ਉੱਤੋਂ। ਇਹ ਉਹਦੀ ਡੇਲੀ ਦੀ ਰੂਟੀਨ ਸੀ। ਉਹਦੇ ਇਹ ਦੋਨੇ ਘੜੇ ਬਹੁਤ ਪੁਰਾਣੇ ਹੋ ਚੁੱਕੇ ਸੀ। ਉਹਨਾਂ ਵਿੱਚੋਂ ਇੱਕ ਘੜਾ ਤਿੜਕ ਕੇ ਰਿਸਣ ਵੀ ਲੱਗ ਗਿਆ ਸੀਗਾ। ਉਹ ਕਿਸਾਨ ਜਦੋਂ ਤੱਕ ਪਾਣੀ ਲੈ ਕੇ ਘਰੇ ਪਹੁੰਚਦਾ ਸੀ ਤਾਂ ਦੋ ਘੜੇ ਪਾਣੀ ਦੀ ਜਗ੍ਹਾ ਡੇਢ ਘੜਾ ਪਾਣੀ ਦਾ ਰਹਿ ਜਾਂਦਾ ਸੀ। ਜੋ ਸਹੀ ਘੜਾ ਸੀ ਉਸ ਨੂੰ ਇਸ ਗੱਲ ਦਾ ਹੰਕਾਰ ਸੀ ਕਿ ਮੈਨੂੰ ਜੋ ਕੰਮ ਦਿੱਤਾ ਜਾਂਦਾ ਉਹ ਮੈਂ ਬਿਲਕੁਲ ਚੰਗੇ ਤਰੀਕੇ ਨਾਲ ਕਰਦਾ ਤੇ ਕਿਸਾਨ ਦੀ ਬਿਲਕੁਲ ਮੈਂ ਮਿਹਨਤ ਬਰਬਾਦ ਨਹੀਂ ਕਰਦਾ। ਇਸੇ ਵਜ੍ਹਾ ਕਰਕੇ ਉਹ ਤਿੜਕੇ ਘੜੇ ਦਾ ਮਜ਼ਾਕ ਵੀ ਉਡਾਉਂਦਾ ਸੀ ਕਿ ਤੂੰ ਤਾਂ ਹੁਣ ਖਤਮ ਹੋ ਚੁੱਕਿਆ ਹੈ, ਤੇਰੇ ਵਿੱਚ ਇੰਨੀ ਵੱਡੀ ਕਮੀ ਹੈ, ਕਿਸਾਨ ਨੂੰ ਨਹੀਂ ਪਤਾ। ਜਿਸ ਦਿਨ ਕਿਸਾਨ ਨੂੰ ਪਤਾ ਲੱਗ ਗਿਆ ਉਹ ਤੈਨੂੰ ਸਿੱਟ ਦੇਵੇਗਾ ਤੇ ਤੇਰੀ ਜਗ੍ਹਾ ਨਵਾਂ ਘੜਾ ਲੈ ਆਵੇਗਾ। ਇਸ ਤਰੀਕੇ ਨਾਲ ਉਹ ਤਿੜਕੇ ਘੜੇ ਦਾ ਮਜ਼ਾਕ ਵੀ ਉਡਾਉਂਦਾ ਰਹਿੰਦਾ ਸੀ। ਤੇ ਉਹ ਜੋ ਤਿੜਕਿਆ ਘੜਾ ਸੀ ਉਹ ਇਸ ਗੱਲ ਕਰਕੇ ਉਦਾਸ ਵੀ ਰਹਿੰਦਾ ਸੀ ਕਿ ਕਿਸਾਨ ਦੀ ਪੂਰੀ ਮਿਹਨਤ ਵਿਅਰਥ ਹੋ ਜਾਂਦੀ ਹੈ, ਮੈਂ ਪੂਰਾ ਪਾਣੀ ਘਰ ਤੱਕ ਨਹੀਂ ਲੈ ਕੇ ਆ ਪਾਉਂਦਾ, ਮੈਂ ਹੁਣ ਕਿਸੇ ਕੰਮ ਦਾ ਨਹੀਂ ਰਿਹਾ। ਇਸ ਗੱਲ ਕਰਕੇ ਉਹ ਉਦਾਸ ਵੀ ਰਹਿੰਦਾ ਸੀ। ਪਰ ਇੱਕ ਦਿਨ ਉਸ ਤੋਂ ਰਿਹਾ ਨਾ ਗਿਆ। ਉਸਨੇ ਸੋਚਿਆ ਕਿ ਕਿਸਾਨ ਨੂੰ ਦੱਸਣਾ ਚਾਹੀਦਾ ਹੈ ਕਿ ਮੇਰੇ ਅੰਦਰ ਇੰਨੀ ਵੱਡੀ ਕਮੀ ਹੈ, ਉਹ ਮੈਨੂੰ ਛੱਡ ਦੇਵੇ। ਤੇ ਉਹਨੇ ਕਹਿ ਦਿੱਤਾ ਕਿ ਤੁਸੀਂ ਤਲਿਆ ਦੇ ਉੱਤੋਂ ਦੋ ਘੜੇ ਪਾਣੀ ਭਰ ਕੇ ਲਿਆਉਣਾ ਚਾਹੁੰਦੇ ਹੋ, ਪਰ ਡੇਢ ਹੀ ਰਹਿ ਜਾਂਦਾ ਹੈ, ਕਿਉਂਕਿ ਮੈਂ ਤਿੜਕ ਚੁੱਕਿਆ ਹਾਂ, ਮੇਰੇ ਅੰਦਰੋਂ ਪਾਣੀ ਰਿਸਣ ਲੱਗ ਗਿਆ ਹੈ, ਇਸ ਕਰਕੇ ਤੁਹਾਡੀ ਪੂਰੀ ਮਿਹਨਤ ਹੈ ਜੋ ਵਿਅਰਥ ਹੋ ਜਾਂਦੀ ਹੈ। ਤੇ ਹੁਣ ਟਾਈਮ ਆ ਗਿਆ ਹੈ ਕਿ ਤੁਸੀਂ ਮੈਨੂੰ ਛੱਡ ਦੇਵੋ, ਮੇਰੀ ਜਗ੍ਹਾ ਕੋਈ ਹੋਰ ਘੜਾ ਲੈ ਆਵੋ। ਤੁਹਾਡੇ ਤੋਂ ਦੂਰ ਹੋ ਕੇ ਬੁਰਾ ਤਾਂ ਲੱਗੇਗਾ, ਪਰ ਹੁਣ ਟਾਈਮ ਆ ਚੁੱਕਿਆ ਹੈ। ਤਾਂ ਕਿਸਾਨ ਨੇ ਉਸ ਦੀ ਪੂਰੀ ਗੱਲ ਸੁਣੀ ਤੇ ਉਸ ਨੂੰ ਕਿਹਾ ਕਿ ਮਨ ਛੋਟਾ ਨਹੀਂ ਕਰਿਆ ਕਰਦੇ, ਉਦਾਸ ਨਹੀਂ ਹੋਇਆ ਕਰਦੇ। ਕੱਲ੍ਹ ਨੂੰ ਜਦੋਂ ਆਪਾਂ ਪਾਣੀ ਲੈਣ ਜਾਵਾਂਗੇ ਤਾਂ ਆਉਂਦੇ ਹੋਏ ਰਾਸਤੇ ਦੇ ਵਿੱਚ ਜੋ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਨੇ, ਖਿੜੇ ਹੋਏ ਨੇ, ਤੂੰ ਉਹਨਾਂ ਨੂੰ ਦੇਖੀਂ। ਅਗਲੇ ਦਿਨ ਕਿਸਾਨ ਨੇ ਉਹੀ ਰੂਟੀਨ ਫੋਲੋ ਕੀਤੀ। ਉਸਨੇ ਡੰਡੇ ਉੱਤੇ ਦੋਵੇਂ ਘੜੇ ਲਮਕਾਏ ਤੇ ਤਲਾਬ ਵੱਲ ਪਾਣੀ ਲੈਣ ਚੱਲ ਪਿਆ। ਜਦੋਂ ਤਲਾਬ ਤੋਂ ਪਾਣੀ ਭਰ ਕੇ ਵਾਪਸ ਆ ਰਹੇ ਸੀ ਤਾਂ ਤਿੜਕੇ ਘੜੇ ਨੇ ਦੇਖਿਆ ਵੀ ਕਿੰਨੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਹਨ, ਕਿੰਨੇ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਸਨ। ਉਹਨਾਂ ਨੂੰ ਦੇਖ ਕੇ ਇੱਕ ਵਾਰ ਤਾਂ ਉਹਦਾ ਮਨ ਠੀਕ ਹੋ ਗਿਆ, ਖੁਸ਼ ਹੋ ਗਿਆ। ਪਰ ਜਦੋਂ ਉਹ ਝੋਪੜੀ ਦੇ ਵਿੱਚ ਆਏ ਤਾਂ ਕਿਸਾਨ ਨੇ ਦੋਵੇਂ ਘੜੇ ਰੱਖੇ ਤਾਂ ਉਸਨੇ ਤਿੜਕੇ ਘੜੇ ਨੂੰ ਪੁੱਛਿਆ, ਬਈ ਹਾਂ ਦੱਸ, ਹੁਣ ਤੇਰਾ ਮਨ ਠੀਕ ਹੋਇਆ, ਤੇਰੀ ਉਦਾਸੀ ਠੀਕ ਹੋਈ? ਤਾਂ ਤਿੜਕੇ ਘੜੇ ਨੇ ਕਿਹਾ ਕਿ ਰਾਸਤੇ ਵਿੱਚ ਤਾਂ ਬਹੁਤ ਚੰਗਾ ਲੱਗਿਆ, ਬਹੁਤ ਸੋਹਣੇ ਸੋਹਣੇ ਫੁੱਲ ਖਿੜੇ ਹੋਏ ਸੀ। ਪਰ ਤਿੜਕਿਆ ਘੜਾ ਫਿਰ ਤੋਂ ਉਦਾਸ ਹੋ ਗਿਆ ਕਿ ਤੁਹਾਡੀ ਮਿਹਨਤ ਫੇਰ ਤੋਂ ਡੇਢ ਰਹਿ ਗਈ। ਤੁਸੀਂ ਮੈਨੂੰ ਭਰ ਕੇ ਲਿਆਏ ਸੀ, ਪਰ ਆਉਂਦੇ ਆਉਂਦੇ ਮੈਂ ਫਿਰ ਤੋਂ ਅੱਧਾ ਰਹਿ ਗਿਆ। ਤਾਂ ਕਿਸਾਨ ਨੇ ਕਿਹਾ ਕਿ ਫਿਰ ਤੂੰ ਚੰਗੀ ਤਰ੍ਹਾਂ ਫੁੱਲਾਂ ਨੂੰ ਦੇਖਿਆ ਨਹੀਂ ਹੈਗਾ। ਜਿਹੜੇ ਸੋਹਣੇ ਸੋਹਣੇ ਸਾਰੇ ਫੁੱਲ ਖਿੜੇ ਹੋਏ ਸੀ, ਉਹ ਤੇਰੇ ਵਾਲੇ ਪਾਸੇ ਸੀ ਤੇ ਜੋ ਸਹੀ ਘੜਾ ਸੀ, ਉਸ ਪਾਸੇ ਕੋਈ ਫੁੱਲ ਨਹੀਂ ਸੀ। ਪਤਾ ਕਿਉਂ? ਕਿਉਂਕਿ ਮੈਨੂੰ ਕਾਫੀ ਚਿਰ ਪਹਿਲਾਂ ਪਤਾ ਲੱਗ ਚੁੱਕਿਆ ਸੀ ਕਿ ਤੂੰ ਤਿੜਕ ਚੁੱਕਿਆ, ਤੇਰੇ ਵਿੱਚੋਂ ਪਾਣੀ ਰਿਸਣ ਲੱਗ ਗਿਆ ਹੈ। ਇਸ ਕਰਕੇ ਮੈਂ ਬਾਜ਼ਾਰ ਗਿਆ ਤੇ ਉੱਥੋਂ ਸੋਹਣੇ ਸੋਹਣੇ ਫੁੱਲਾਂ ਵਾਲੇ ਬੀਜ ਲੈ ਕੇ ਆਇਆ ਤੇ ਜਿਸ ਰਸਤੇ ਉੱਤੇ ਆਪਾਂ ਡੇਲੀ ਜਾਂਦੇ ਹਾਂ, ਤੇਰੇ ਵਾਲੇ ਪਾਸੇ ਮੈਂ ਸਾਰੇ ਰਾਹ ਦੇ ਉੱਤੇ ਉਹ ਬੀਜ ਬੀਜ ਦਿੱਤੇ, ਖਿਲਾਰ ਦਿੱਤੇ। ਤੂੰ ਰੋਜ਼ ਉਹਨਾਂ ਬੀਜਾਂ ਨੂੰ ਪਾਣੀ ਦਿੰਦਾ ਰਿਹਾ ਤੇ ਉਹ ਹੌਲੀ ਹੌਲੀ ਪੁੰਗਰ ਕੇ ਪੌਦੇ ਬਣ ਗਏ, ਫੁੱਲ ਬਣ ਗਏ। ਅੱਜ ਉਹਨਾਂ 'ਤੇ ਦੇਖ ਕਿੰਨੇ ਸੋਹਣੇ ਸੋਹਣੇ ਫੁੱਲ ਲੱਗ ਰਹੇ ਨੇ। ਉਹ ਪੂਰਾ ਰਾਹ ਸਜ ਗਿਆ। ਕਿਹਦੇ ਕਰਕੇ? ਸਿਰਫ ਤੇਰੇ ਕਰਕੇ। ਮੈਂ ਤੇਰੀ ਕਮਜ਼ੋਰੀ ਨੂੰ ਤੇਰੀ ਤਾਕਤ ਬਣਾ ਦਿੱਤਾ। ਉਹ ਸਾਰਾ ਰਾਹ ਫੁੱਲਾਂ ਦੇ ਨਾਲ ਸਜ ਗਿਆ। ਤਾਂ ਕਹਾਣੀ ਮਿੱਤਰੋ ਉਸ ਟੁੱਟੇ ਘੜੇ ਦੀ ਨਹੀਂ ਹੈਗੀ, ਕਹਾਣੀ ਤੁਹਾਡੀ ਤੇ ਮੇਰੀ ਹੈ। ਕੋਈ ਵੀ ਦੁਨੀਆ ਉੱਤੇ ਸਰਬ ਗੁਣ ਸੰਪੰਨ ਨਹੀਂ ਹੁੰਦਾ, ਕਮੀਆਂ ਸਾਰਿਆਂ ਵਿੱਚ ਹੁੰਦੀਆਂ ਨੇ, ਪਰ ਉਹਨਾਂ ਕਮੀਆਂ ਨੂੰ ਆਪਣੀ ਤਾਕਤ ਬਣਾ ਲਵੋ। ਜਿਹੋ ਜਿਹੇ ਹੈਗੇ ਹੋ ਉਸ ਨੂੰ ਸਵੀਕਾਰ ਕਰੋ, ਆਪਣੀਆਂ ਕਮੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ ਤੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੋ। ਜੇਕਰ ਤੁਸੀਂ ਅਜਿਹਾ ਕਰੋਗੇ ਤਾਂ ਤਿੜਕੇ ਘੜੇ ਦੀ ਕੀਮਤ ਵੀ ਸਹੀ ਘੜੇ ਤੋਂ ਜ਼ਿਆਦਾ ਹੋ ਸਕਦੀ ਹੈ। ਇੱਥੇ ਇੱਕ ਸ਼ੇਅਰ ਬੋਲ ਕੇ ਸਮਾਪਤੀ ਕਰਾਂਗਾ ਕਿ ਮਿਹਨਤ ਕਰਦਾ ਜਾ, ਜਿੱਤ ਦੂਰ ਨਹੀਂ, ਮਿਹਨਤ ਕਰਦਾ ਜਾ, ਜਿੱਤ ਦੂਰ ਨਹੀਂ, ਕਿਸਮਤ ਨੂੰ ਆਖ ਦੇ ਮੈਨੂੰ ਹਾਰ ਮਨਜ਼ੂਰ ਨਹੀਂ। ਜੇ ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਮੈਂਟ ਕਰਕੇ ਦੱਸਿਓ, ਤਾਂ ਕਿ ਕੋਈ ਵੀ ਜ਼ਿੰਦਗੀ ਦੇ ਵਿੱਚ ਹਾਰਿਆ ਹੋਇਆ, ਟੁੱਟਿਆ ਹੋਇਆ ਇਸ ਕਹਾਣੀ ਨੂੰ ਸੁਣ ਕੇ ਮੋਟੀਵੇਟ ਹੋਵੇ ਤੇ ਆਪਣੇ ਉੱਤੇ ਧਿਆਨ ਦੇਵੇ, ਮਿਹਨਤ ਕਰਨੀ ਸ਼ੁਰੂ ਕਰੇ। ਬਾਕੀ ਜਿਉਂਦੇ ਵਸਦੇ ਰਹੋ। ਧੰਨਵਾਦ।